ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੁਹਾਡੀ ਸੋਚ ਤੇ,
ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿੱਦਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਕਿ 26 ਜਨਵਰੀ ਵਾਲੇ ਦਿਨ, ਜਿਸ ਦਿਨ ਭਾਰਤ ਦੇਸ਼ ਵਿੱਚ ਜਿਹੜਾ ਸੰਵਿਧਾਨ ਆ ਲਾਗੂ ਹੋਇਆ ਸੀਗਾ, ਅੰਮ੍ਰਿਤਸਰ ਵਿਖੇ ਸ਼੍ਰੀ ਦਰਬਾਰ ਸਾਹਿਬ ਜੀ ਦੇ ਲਾਗੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਿਹੜਾ ਬੁੱਤ ਸੀਗਾ, ਬੁੱਤ ਦੇ ਨਾਲ ਤੋੜ ਭੰਨ ਕਰਨ ਦੀ ਜਿਹੜੀ ਕੋਸ਼ਿਸ਼ ਆ ਕੀਤੀ ਗਈ ਆ ਔਰ ਜਿਹੜਾ ਭਾਰਤ ਦੇਸ਼ ਦਾ ਜਿਹੜਾ ਸੰਵਿਧਾਨ ਸੀਗਾ, ਸੰਵਿਧਾਨ ਨੂੰ ਜਿਹੜੀ ਅੱਗ ਲਗਾਈ ਗਈ ਆ ਸ਼ਰਾਰਤੀ ਅਨਸਰਾਂ ਵੱਲੋਂ, ਕਿਉਂਕਿ ਇਹ ਕਿਸੇ ਆਮ ਬੰਦੇ ਦੀ ਸਾਜ਼ਿਸ਼ ਨਹੀਂ ਗੀ, ਉਸ ਬੰਦੇ ਦੇ ਪਿੱਛੇ ਕੋਈ ਬਹੁਤ ਵੱਡੀ ਇੱਕ ਸਾਜ਼ਿਸ਼ ਆ ਜਿਹਦੇ ਤਹਿਤ ਸਾਰਾ ਕੁਝ ਕਰਵਾਇਆ ਗਿਆ ਆ। ਔਰ ਅਸੀਂ ਇਹ ਚਾਹੁੰਦੇ ਆ ਕਿ ਜਿਹੜਾ ਉਹ ਬੰਦਾ ਹੈਗਾ ਉੱਤੇ NSA ਲਗਾਇਆ ਜਾਵੇ, ਦੇਸ਼ ਧਰੋਹ ਦਾ ਜਿਹੜਾ ਪਰਚਾ ਉਹ ਕੀਤਾ ਜਾਵੇ। ਔਰ ਇਸੇ ਹੀ ਸਬੰਧ ਦੇ ਵਿੱਚ ਜਿਹੜਾ ਕੱਲ ਹੁਸ਼ਿਆਰਪੁਰ ਮੁਕੰਮਲ ਤੌਰ ਤੇ ਪੂਰਾ ਦਾ ਪੂਰਾ ਡਿਸਟ੍ਰਿਕਟ ਜਿਹੜਾ ਹੁਸ਼ਿਆਰਪੁਰ ਆ, ਉਹ ਪੂਰਾ ਦਿਨ ਬੰਦ ਰਹੇਗਾ।
ਕਿੰਨੇ ਕਿੰਨੇ?
ਹਾਂਜੀ।
ਕਿੰਨੇ ਤੋਂ ਕਿੰਨੇ ਬੰਦ?
ਇਹ ਪੂਰਾ ਦਿਨ ਬੰਦ ਰਹੂਗਾ ਜੀ, ਕੋਈ ਟਾਈਮ ਨਹੀਂ, ਪੂਰਾ ਦਿਨ ਮੁਕੰਮਲ ਹੁਸ਼ਿਆਰਪੁਰ ਬੰਦ ਰਹੇਗਾ। ਔਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿੰਨੇ ਵੀ ਸਕੂਲ ਕਾਲਜ ਆ, ਉਹਨਾਂ ਵਿੱਚ ਵੀ ਜਿਹੜੀ ਛੁੱਟੀ ਆ ਉਹ ਕਰਾ ਦਿੱਤੀ ਜਾਵੇ। ਮਤਲਬ ਪੂਰਾ ਦਾ ਪੂਰਾ ਜਿਹੜਾ ਹੁਸ਼ਿਆਰਪੁਰ ਆ ਮੁਕੰਮਲ ਬੰਦ ਰਹੇਗਾ।
ਕੋਈ ਐਮਰਜੈਂਸੀ
ਮੈਡੀਕਲ ਸੇਵਾਵਾਂ ਚੱਲੂਗੀ?
ਜਿਹੜੀ ਮੈਡੀਕਲ ਸੇਵਾਵਾਂ ਉਹ ਖੁੱਲੀਆਂ ਰਹਿਣਗੀਆਂ, ਐਂਬੂਲੈਂਸਾਂ ਦਾ ਕੋਈ ਮਤਲਬ ਰੋਕ ਟੋਕ ਹੈ ਨਹੀਂ, ਉਹ ਸਾਰਾ ਚੱਲਦਾ ਰਹੂਗਾ, ਪਰ ਵੈਸੇ ਜਿਹੜਾ ਬਾਜ਼ਾਰ ਆ ਉਹ ਮੁਕੰਮਲ ਤੌਰ ਤੇ ਬੰਦ ਰਹੇਗਾ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਬੜੀ ਮੰਦਭਾਗੀ ਘਟਨਾ ਜੋ ਕੱਲ 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਕੀਤਾ ਗਿਆ ਸੀ ਇਸ ਦੇਸ਼ ਦਾ, ਉਸ ਦਿਨ ਇੱਕ ਸ਼ਰਾਰਤੀ ਅਨਸਰ ਵੱਲੋਂ ਅੰਮ੍ਰਿਤਸਰ ਦੇ ਵਿੱਚ, ਜਿੱਥੇ ਬਾਬਾ ਸਾਹਿਬ ਦੀ ਪ੍ਰਤਿਮਾ ਬਹੁਤ ਵੱਡੀ, ਜਿੱਥੇ ਪਾਰਲੀਮੈਂਟ ਇੱਕ ਬਣਾਇਆ ਗਿਆ ਜਿਸ ਨੂੰ ਉਹਦੇ ਉੱਤੇ ਪ੍ਰਤਿਮਾ ਲੱਗੀ ਸੀ, ਉਸ ਉੱਪਰ ਚੜ੍ਹ ਕੇ ਉਸ ਸ਼ਰਾਰਤੀ ਅਨਸਰ ਨੇ ਪਹਿਲਾਂ ਤਾਂ ਜੋ ਇਸ ਦੇਸ਼ ਦਾ ਸੰਵਿਧਾਨ ਆ, ਉਸ ਦੀ ਜਿਹੜੀ ਫੋਟੋ ਉੱਥੇ ਬਣੀ ਪਈ ਸੀ, ਉਹਨੂੰ ਸਾੜਨ ਦੀ ਕੋਸ਼ਿਸ਼ ਕੀਤੀ। ਫਿਰ ਉਸ ਨੇ ਉੱਪਰ ਚੜ੍ਹ ਕੇ ਉੱਥੇ ਭਾਰੀ ਭਰਕਮ ਜਿਹੜਾ ਹਥੌੜਾ, ਉਹਦੇ ਨਾਲ ਉਹਨਾਂ ਦੀ ਪ੍ਰਤਿਮਾ ਦੇ ਉੱਤੇ ਵਾਰ ਕੀਤਾ। ਇਹ ਬੜੀ ਹੀ ਨਿੰਦਨਯੋਗ ਗੱਲ ਹੈ। ਔਰ ਖਾਸ ਕਰਕੇ ਇਹ ਪੰਜਾਬ ਸਰਕਾਰ, ਜਿਨੇ ਬਾਰ-ਬਾਰ ਬਾਬਾ ਸਾਹਿਬ ਸ਼ਹੀਦ ਭਗਤ ਸਿੰਘ ਜੀ ਦੀ ਵਿਚਾਰਧਾਰਾ ਨੂੰ ਅੱਜ ਸਰਕਾਰੀ ਦਫ਼ਤਰਾਂ ਦੇ ਅੰਦਰ ਫੋਟੋਆਂ ਲਗਾ ਕੇ ਉਹ ਦੱਸਦੇ ਆ ਵੀ ਜਿਹੜੀ ਅਸੀਂ ਵਿਚਾਰਧਾਰਾ ਬਾਬਾ ਸਾਹਿਬ ਦੀ, ਭਗਤ ਸਿੰਘ ਦੀ ਜਿਹੜੀ ਵਿਚਾਰਧਾਰਾ ਦੇ ਨਾਲ ਇੱਥੇ ਦਾ ਜਿਹੜਾ ਕਾਨੂੰਨ ਵਾ ਉਹ ਸਥਾਪਿਤ ਕੀਤਾ ਵਾ, ਪਰ ਹਜੇ ਤੱਕ ਕੋਈ ਵੀ ਇਹੋ ਜਿਹੀ ਜਿਹੜੀ ਉਸ ਦੇ ਉੱਪਰ ਪਰਚਾ ਤਾਂ ਦਰਜ ਕਰ ਦਿੱਤਾ ਗਿਆ, ਪਰ ਸਮੂਹ ਸਮਾਜ ਦੀ ਮੰਗ ਵਾ ਵੀ ਉਸ ਉੱਪਰ ਜਿਹੜਾ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ, ਚਾਹੇ ਉਹ ਕਿਸੇ ਵੀ ਜਾਤੀ ਨੂੰ ਬਿਲੋਂਗ ਕਰਦਾ ਹੋਵੇ। ਉਸ ਦੇ ਸੰਬੰਧ ਵਿੱਚ ਅੱਜ ਅੰਮ੍ਰਿਤਸਰ ਬੰਦ ਕੀਤਾ ਗਿਆ, ਕੱਲ੍ਹ ਨੂੰ ਜਲੰਧਰ, ਫਗਵਾੜਾ ਔਰ ਹੁਸ਼ਿਆਰਪੁਰ ਵੀ ਅੱਜ ਸਮੂਹ ਬਾਲਮੀਕ ਸਭਾਵਾਂ, ਰਵਿਦਾਸ ਸਭਾਵਾਂ, ਅੰਬੇਡਕਰ ਸਭਾਵਾਂ, ਸਮੂਹ ਸਮਾਜ ਇਕੱਠਾ ਹੋ ਕੇ ਜਿਹੜਾ ਅੱਜ ਫੈਸਲਾ ਕੀਤਾ ਵੀ ਕੱਲ ਜਿਹੜਾ 28 ਤਰੀਕ ਨੂੰ ਪੂਰਾ ਸ਼ਹਿਰ ਜਿਹੜਾ ਡਿਸਟ੍ਰਿਕਟ ਬੰਦ ਰਹੂਗਾ। ਔਰ ਖਾਸ ਕਰਕੇ ਸਾਡੀ ਪ੍ਰਸ਼ਾਸਨ ਔਰ ਸ਼ਾਸਨ ਨੂੰ ਬੇਨਤੀ ਆ ਵੀ ਸਰਕਾਰੀ ਦਫ਼ਤਰ, ਸਕੂਲ, ਕਾਲਜ ਬੰਦ ਕੀਤੇ ਜਾਣ, ਸਿਰਫ ਮੈਡੀਕਲ ਸੇਵਾਵਾਂ ਜਿਹੜੀਆਂ ਉਹੀ ਚਾਲੂ ਰਹਿਣਗੀਆਂ। ਔਰ ਵਪਾਰ ਮੰਡਲ ਨੂੰ, ਸ਼ਹਿਰ ਵਾਸੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਸਾਡੀ ਅਪੀਲ ਆ ਵੀ ਤੁਸੀਂ ਪਲੀਜ਼ ਇਸ ਜਿਹੜੇ ਕੱਲ ਦਾ ਬੰਦ ਦਾ ਫੰਕਸ਼ਨ ਆ, ਇਹਦੇ ਵਿੱਚ ਸਾਡਾ ਜ਼ਰੂਰ ਸਾਥ ਦਿਓ। ਧੰਨਵਾਦ। ਜੈ ਭੀਮ, ਜੈ ਭਾਰਤ।
ਸਾਥੀਓ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜਿਵੇਂ ਕਿ ਮੇਰੇ ਸਾਥੀਆਂ ਨੇ, ਵਿਕਾਸ ਜੀ ਨੇ ਔਰ ਬਾਗਾ ਜੀ ਨੇ ਪੂਰਨ ਤੌਰ ਤੇ ਆਪ ਜੀ ਨੂੰ ਦੱਸਿਆ ਹੈ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਦੀ ਕੱਲ ਬੇਅਦਬੀ ਜਿਹੜੀ ਹੋਈ ਹੈ, ਉਹ ਪੂਰੇ ਸਾਡੇ ਦੇਸ਼ ਦੇ ਵਿੱਚ ਜਿਹੜੀ ਇਹ ਘਟਨਾ ਜਿਹੜੀ ਹੋਈ ਹੈ, ਸਭ ਨਿੰਦਣਯੋਗ ਹੈ। ਸੋ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਹੈ, ਸਰਕਾਰ ਨੂੰ ਚਾਹੀਦਾ ਕਿ ਜਿਹੜਾ ਇਦਾਂ ਦੇ ਜਿਹੜੇ ਘਟਨਾਕ੍ਰਮ ਕਰਦਾ ਆ, ਉਸ ਇਨਸਾਨ ਨੂੰ ਨਾਲ ਲੱਗਦਾ ਹੀ ਉਡਾ ਦੇਣਾ ਚਾਹੀਦਾ ਆ, ਕਿਉਂਕਿ ਜਿਹੜਾ ਬੰਦਾ ਦੇਸ਼ ਦੀ ਅਖੰਡਤਾ ਨੂੰ ਜਿਹੜੇ ਉਹਨੂੰ ਭੰਗ ਕਰੇ ਔਰ ਜਿਸ ਜਿਸ ਇਨਸਾਨ ਨੇ, ਜਿਸ ਮਹਾਪੁਰਸ਼ ਨੇ ਸਾਡੇ ਨੇ ਸੰਵਿਧਾਨ ਲਿਖਿਆ ਦੇਸ਼ ਦਾ, ਔਰ ਸਾਡਾ ਜਿਹੜਾ ਸੰਵਿਧਾਨ ਹੈ ਸਾਰੇ ਮੁਲਕਾਂ ਨਾਲੋਂ ਪਵਿੱਤਰ ਔਰ ਵਧੀਆ ਔਰ ਸਭ ਤੋਂ ਵਧੀਆ ਮੰਨਿਆ ਗਿਆ, ਔਰ ਉਹਦੇ ਕੱਲ ਜਾਣੀ ਕਿ ਸੰਵਿਧਾਨ ਵੀ ਸਾੜਿਆ ਗਿਆ ਔਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਤੇ ਹਮਲਾ ਵੀ ਕੀਤਾ ਗਿਆ। ਸੋ ਇਹ ਘਟਨਾ ਜਿਹੜੀ ਬੜੀ ਹੀ ਸ਼ਰਮਨਾਕ ਹੈ ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਕੱਲ ਹੁਸ਼ਿਆਰਪੁਰ ਜਿਹੜਾ ਆ ਉਹ ਪੂਰਨ ਤੌਰ ਤੇ ਬੰਦ ਰਹੂਗਾ। ਕੱਲ ਜਲੰਧਰ ਵੀ ਬੰਦ ਹੈ, ਫਗਵਾੜਾ ਵੀ ਬੰਦ ਹੈ ਔਰ ਹੋਰ ਵੀ ਜਿੱਦਾਂ ਮੁਕੇਰੀਆਂ ਵਗੈਰਾ ਜੋ ਸਾਰੀ ਬੈਲਟਾਂ ਹੈਗੀਆਂ ਜਿਹੜੀਆਂ ਕੱਲ ਬੰਦ ਰਹਿਣਗੀਆਂ। ਸੋ ਕੱਲ ਨੂੰ ਕਿਸੇ ਵੀ ਕਿਸਮ ਦਾ ਕੋਈ ਵੀ ਕੋਈ ਦੁਕਾਨ ਜਾਂ ਸਕੂਲ, ਕਾਲਜ ਜਿਹੜੇ ਉਹ ਨਹੀਂ ਖੁੱਲਣੇ ਚਾਹੀਦੇ। ਸੋ ਸਾਡੀ ਇਹ ਬੇਨਤੀ ਹੈ ਕਿ ਕੱਲ ਨੂੰ ਪ੍ਰਸ਼ਾਸਨ ਔਰ ਸਾਡਾ ਸ਼ਹਿਰ ਜਿਹੜਾ ਉਹ ਵੀ ਸਾਥ ਦੇਵੇ, ਤਾਂ ਕਿ ਜਿੱਦਾਂ ਅਸੀਂ ਸਾਰਿਆਂ ਦਾ ਸਾਥ ਦਿੰਦੇ, ਇਦਾਂ ਸਾਰੇ ਹੀ ਸਾਥ ਸਾਡਾ ਵੀ ਦੇਣ ਜੀ।
9 ਵਜੇ ਘੰਟਾ ਘਰ।
9 ਵਜੇ ਸਾਰਿਆਂ ਨੇ ਘੰਟਾ ਘਰ ਇਕੱਠੇ ਹੋਣਾ ਹੈ। ਸੋ ਸਾਰਿਆਂ ਨੂੰ ਬੇਨਤੀ, ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਘੰਟਾ ਘਰ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਸਾਥੀਓ, ਇੰਨੀਆਂ ਗੱਲਾਂ ਨਾਲ ਰਜਾ ਲੈਂਦੇ ਹੋਏ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।